ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ? ਤੇ ਇੱਥੇ ਜੀ ਮੈਂ ਲੱਗੀ ਹੋਈ ਸੀਗੀ ਅੱਜ ਕਿਚਨ ਜਿਹੜਾ ਕਲੀਨ ਕੀਤਾ ਸੀ, ਤੇ ਇੱਥੇ ਮੇਰੀਆਂ ਆਪਦੀਆਂ ਹੀ ਬਹੁਤ ਸਾਰੀਆਂ ਦਵਾਈਆਂ, ਜਿਹੜੀਆਂ ਕਿ ਤੁਹਾਨੂੰ ਪਤਾ ਹੀ ਆ ਪਿਛਲੇ ਕਿੰਨੇ ਮਹੀਨਿਆਂ ਤੋਂ ਹੈ ਨਾ ਮੈਂ ਦਵਾਈਆਂ ਖਾ ਰਹੀ ਹਾਂ, ਤੇ ਉਹ ਦਵਾਈਆਂ ਹੈ ਨਾ ਉੱਦਾਂ ਹੀ ਜਿਹੜੀਆਂ ਮਤਲਬ ਖਾ ਲਈਆਂ, ਪੱਤੇ ਵੀ ਪਏ ਸੀ ਤੇ ਪੱਤਿਆਂ ਦੇ ਵਿੱਚ ਕਈ ਗੋਲੀਆਂ ਵੀ ਉੱਦਾਂ ਹੀ ਪਈਆਂ ਸੀ, ਦਵਾਈਆਂ ਜਾਣੀ ਉੱਦਾਂ ਹੀ ਪਈਆਂ ਸੀ, ਪਰਚੀਆਂ ਪੁਰਚੀਆਂ ਸਾਰਾ ਕੁਛ ਹੈ ਨਾ। ਟੈਸਟ ਵਗੈਰਾ ਤਾਂ ਮੈਂ ਰੱਖ ਲਏ ਜਿੰਨੇ ਵੀ ਹੋਏ ਹੋਏ ਸੀ, ਤੇ ਪਰਚੀਆਂ ਪੁਰਚੀਆਂ ਜੇ ਸਾਰੀਆਂ ਮੈਂ ਸਿੱਟਤੀਆਂ ਹੈ ਨਾ। ਤੇ ਕਾਫੀ ਸਾਰੇ ਦਵਾਈਆਂ ਦੇ ਪੱਤੇ ਜਿਨ੍ਹਾਂ ਦੇ ਵਿੱਚ ਇੱਕ ਇੱਕ ਦੋ ਦੋ ਗੋਲੀਆਂ ਸੀਗੀਆਂ, ਤੇ ਪੱਤੇ ਨਾਲ ਦੀ ਨਾਲ ਮੈਂ ਉਹਨਾਂ ਨੂੰ ਜਿਹੜੇ ਪੱਤਿਆਂ ਸੀਗੀ ਕੱਟ ਕਰਦੀ ਸੀ, ਕਿਉਂਕਿ ਜਿਹੜੀ ਕੈਂਚੀ ਆਪਣੀ ਉਹ ਤਿੱਖੀ ਹੋ ਜਾਂਦੀ ਹੈ ਇਹਨਾਂ ਦੇ ਨਾਲ। ਤੇ ਮੈਂ ਕਿਹਾ ਚਲੋ ਇਹ ਵੀ ਆਪਾਂ ਲਾਹਾ ਲੈ ਲੈਂਦੇ ਹਾਂ। ਹਰੇਕ ਚੀਜ਼ ਦਾ ਜਿੱਥੋਂ ਆਪਾਂ ਨੂੰ ਫਾਇਦਾ ਹੁੰਦਾ ਹੋਵੇ ਨਾ, ਫਾਇਦਾ ਲੈ ਲੈਣਾ ਚਾਹੀਦਾ ਆ, ਹੈ ਨਾ। ਕੋਈ ਵੀ ਚੀਜ਼ ਨੂੰ ਨਜਾਇਜ਼ ਨਹੀਂ ਸਿੱਟਣਾ ਚਾਹੀਦਾ। ਤੇ ਕੈਂਚੀ ਜਿਹੜੀ ਆ ਬਹੁਤ ਵਧੀਆ ਤਿੱਖੀ ਹੋ ਗਈ। ਤੇ ਉਹ ਦਵਾਈਆਂ ਵਾਲਾ ਜਿਹੜਾ ਡਰੋ ਸੀਗਾ ਉਹ ਸਾਫ਼ ਕਰਕੇ, ਤੇ ਉਸ ਤੋਂ ਬਾਅਦ ਆਪਾਂ ਫਰਿੱਜ ਦੇ ਉੱਪਰ ਵਾਲਾ ਡਰੋ ਜਿਹੜਾ ਸਾਫ਼ ਕਰਦੇ ਹਾਂ। ਤੇ ਮੈਂ ਸਾਰੇ ਡਰੋ ਵਿੱਚੋਂ ਨਹੀਂ ਸਾਫ਼ ਕੀਤੇ ਹੈਗੇ, ਜਿਹੜੇ ਥੱਲੇ ਵਾਲੇ ਉੱਪਰ ਵਾਲੇ ਆ, ਤੇ ਬਾਰ-ਬਾਰ ਹੀ ਕੱਪੜਾ ਮਾਰਿਆ ਤੇ ਵਿੱਚੋਂ ਬਿਲਕੁਲ ਸਾਫ਼ ਪਏ ਨੇ, ਉੱਪਰ ਹੀ ਗਰਦਾ ਪਿਆ ਹੋਇਆ ਸੀ। ਤੇ ਹਾੜੀ ਲੰਘੀ ਆ, ਹਾੜੀ ਤੋਂ ਬਾਅਦ ਆਪਾਂ ਨੂੰ ਕਲੀਨਿੰਗ ਜਿਹੜੀ ਕਰਨੀ ਹੀ ਪੈਂਦੀ ਆ, ਕਿਉਂਕਿ ਤੁਹਾਨੂੰ ਪਤਾ ਇੱਕ ਤਾਂ ਆਪਣਾ ਖੇਤਾਂ ਦੇ ਵਿੱਚ ਘਰ ਆ, ਤੇ ਦੂਸਰਾ ਜਦੋਂ ਹਨੇਰੀ ਮਿੱਟੀ ਆਉਂਦੀ ਹੈ, ਇੰਨੀ ਧੂੜ ਗਰਦਾ ਆਇਆ ਹੈ ਨਾ, ਉਹ ਸਾਰਾ ਅੰਦਰ ਆਉਂਦਾ, ਕਿਤੇ ਨਾ ਕਿਤੇ ਆ ਕੇ ਟਿਕਦਾ ਤਾਂ ਹੈਗਾ ਹੀ ਆ ਹੈ ਨਾ। ਜਿੱਦਾਂ ਬੈੱਡ ਹੋ ਗਏ, ਤਾਕੀਆਂ ਦਰਵਾਜ਼ੇ ਹੋ ਗਏ, ਸਾਰਿਆਂ ਕਿਤੇ ਗਰਦਾ ਤਾਂ ਆਉਂਦਾ ਹੀ ਆਉਂਦਾ। ਚਾਹੇ ਜਿੰਨਾ ਮਰਜ਼ੀ ਬਚਾਅ ਕਰ ਲਓ, ਤਾਕੀਆਂ ਦਰਵਾਜ਼ੇ ਬੰਦ ਕਰ ਲਓ, ਪਰ ਜਿਹੜੀ ਡਸਟ ਆ ਉਹ ਆਉਣੀ ਹੀ ਆਉਣੀ ਆ। ਤੇ ਉੱਥੇ ਆਪਾਂ ਨੂੰ ਕੱਪੜਾ ਹਰ ਹਾਲ ਦੇ ਵਿੱਚ ਫੇਰਨਾ ਹੀ ਪੈਣਾ ਆ। ਤੇ ਵਿੱਚੋਂ ਤਾਂ ਨਹੀਂ ਤੀ ਮੈਂ ਸਾਫ਼ ਕੀਤੀ, ਐਵੇਂ ਝੂਠ ਬੋਲਾਂ ਵੀ ਮੈਂ ਵਿੱਚੋਂ ਬਹੁਤ ਜ਼ਿਆਦਾ ਡੀਪ ਕਲੀਨਿੰਗ ਕੀਤੀ ਆ, ਤੇ ਉਹ ਨਹੀਂ ਕੀਤੀ ਹੈਗੀ, ਬਸ ਉੱਪਰ ਉੱਪਰੋਂ ਸਾਫ਼ ਕਰਤੇ, ਕਿਉਂਕਿ ਵਿੱਚ ਜਿਹੜੇ ਭਾਂਡੇ ਪਏ ਆ ਉਹ ਬਹੁਤ ਬਹੁਤ ਵਧੀਆ ਸਾਫ਼ ਸੁਥਰੇ ਪਏ ਨੇ। ਤੇ ਇਹ ਆਹ ਵਾਲਾ ਡਰੋ ਦੇ ਵਿੱਚ ਕਾਫੀ ਜ਼ਿਆਦਾ ਗਰਦਾ ਸੀਗਾ ਇੱਥੇ ਹੈ ਨਾ, ਕਿਉਂਕਿ ਇੱਕ ਤਾਂ ਇਹ ਓਪਨ ਆ, ਤੇ ਇੱਕ ਇੱਥੇ ਕੋਈ ਵੀ ਅਖਬਾਰ ਵਗੈਰਾ ਕੁਛ ਨਹੀਂ ਵਿਛਾਇਆ ਹੋਇਆ ਸੀਗਾ, ਸ਼ੀਸ਼ਾ ਗੰਦਾ ਤੇ ਥੱਲੇ ਫੱਟੀ ਆ ਉਹ ਵੀ ਗੰਦੀ, ਗੱਭੇ ਸ਼ੀਸ਼ਾ ਆ ਇਹਦੇ, ਠੀਕ ਆ, ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀ। ਮੈਂ ਚੰਗੀ ਤਰ੍ਹਾਂ ਪਹਿਲਾਂ ਸਾਬਣ ਵਾਲਾ ਕੱਪੜਾ ਫੇਰਿਆ ਤੇ ਫਿਰ ਗਿੱਲਾ ਫੇਰਿਆ, ਫਿਰ ਸੁੱਕਾ ਫੇਰਿਆ, ਫਿਰ ਕਿਤੇ ਜਾ ਕੇ ਇੱਥੇ ਸਮਾਨ ਜਿਹੜਾ ਟਿਕਾਇਆ। ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਜਦੋਂ ਆਪਾਂ ਬਣਾਉਂਦੇ ਹੁੰਦੇ ਹਾਂ ਉਦੋਂ ਤਾਂ ਆਪਾਂ ਨੂੰ ਚਾਅ ਹੁੰਦਾ ਵੀ ਆਪਣਾ ਘਰ ਬਣ ਰਿਹਾ ਆ ਹੈ ਨਾ, ਤੇ ਜਦੋਂ ਫਿਰ ਸਫਾਈ ਕਰਨੀ ਹੁੰਦੀ ਆ ਫਿਰ ਪਤਾ ਲੱਗਦਾ, ਕੰਨਾਂ ਨੂੰ ਹੱਥ ਤਾਂ ਫੇਰ ਲੱਗਦੇ ਆ ਹੈ ਨਾ, ਵੀ ਐਡਾ ਵੱਡਾ ਘਰ ਆਪਾਂ ਬਣਾ ਲੈਂਦੇ ਹਾਂ, ਫਿਰ ਸਾਫ਼ ਕਰਨਾ ਹੈ ਨਾ, ਇੰਨੇ ਡਰੋ ਵਗੈਰਾ ਸਾਫ਼ ਕਰਨੇ ਬਹੁਤ ਔਖੇ ਆ ਹੈ ਨਾ। ਤੇ ਇੱਕ ਇਹ ਜਿਹੜੀ ਕਲੀਨਿੰਗ ਆ ਅੱਜ ਕੱਲ੍ਹ ਵਧੀਆ ਹੁੰਦੀ ਆ, ਤੇ ਜਾਣੀ ਕਰਨੀ ਪੈਂਦੀ ਆ ਅੱਜ ਕੱਲ੍ਹ, ਮਜਬੂਰੀ 'ਚ ਕਰਨੀ ਪੈਂਦੀ ਆ। ਗਰਮੀ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਸੀ, ਮੇਰਾ ਪੱਖਾ ਨਾਲ ਦੀ ਨਾਲ ਲਾਇਆ ਹੋਇਆ ਸੀ, ਤਾਂਹੀਓ ਮੈਂ ਹੁਣ ਜਿਹੜੀ ਵਾਇਸ ਓਵਰ ਕਰਦੀ ਹਾਂ, ਨਹੀਂ ਤਾਂ ਮੈਂ ਨਾਲ ਦੀ ਨਾਲ ਬੋਲ ਲੈਂਦੀ ਹੁੰਦੀ ਹਾਂ ਵੀਡੀਓ ਦੇ ਵਿੱਚ ਹੈ ਨਾ। ਤੇ ਪੱਖਾ ਲਾ ਕੇ ਸਾਰੀ ਮੈਂ ਕਲੀਨਿੰਗ ਕੀਤੀ ਆ, ਪੱਖੇ ਤੋਂ ਬਿਨਾਂ ਤਾਂ ਮੇਰੇ ਤੋਂ ਇੱਕ ਮਿੰਟ ਵੀ ਨਹੀਂ ਖੜ੍ਹਿਆ ਬੈਠਿਆ ਜਾਂਦਾ ਗਾ।
ਤੇ ਲਓ ਜੀ, ਨਾਲ ਦੀ ਨਾਲ ਜਾਣੀ ਕਿ ਮੈਂ ਸਮਾਨ ਉੱਥੋਂ ਹੀ ਚੱਕ ਕੇ ਦੂਈ ਸਾਈਡ ਰੱਖ ਕੇ ਕੱਪੜਾ ਫੇਰ ਫੇਰ ਕੇ ਨਾਲ ਦੀ ਨਾਲ ਹੀ ਟਿਕਾਤਾ। ਜਿਵੇਂ ਐਵੇਂ ਮੈਂ ਕਹਾਂ ਮੈਂ ਬਾਹਰ ਕੱਢਿਆ ਸਾਰਾ ਸਮਾਨ, ਮੰਗਾਇਆ ਕੀਤਾ, ਇਹ ਕੀਤਾ, ਕੁਛ ਨਹੀਂ ਕੀਤਾ ਹੈਗਾ। ਬਸ ਸਮਾਨ ਨੂੰ ਚੱਕ ਚੱਕ ਕੇ ਉੱਥੇ ਹੀ ਕੱਪੜਾ ਮਾਰ ਕੇ ਉੱਥੇ ਹੀ ਰੱਖਤਾ ਆ। ਤੇ ਲਓ ਜੀ, ਇੱਥੇ ਆਪਾਂ ਨੂੰ ਲੱਗਿਆ ਹੀ ਸੀਗੀ ਚਾਹ ਦੀ ਤੋੜ। ਟਾਈਮ ਇੱਥੇ 12:30 ਦਾ ਹੋਇਆ ਹੋਇਆ ਸੀਗਾ ਤੇ ਇੱਥੇ ਹੁਣ ਮੈਂ ਚਾਹ ਬਣਾਉਂਗੀ। ਚਾਹ ਬਣਾ ਕੇ ਪੀ ਕੇ ਥੋੜ੍ਹਾ ਜਿਹਾ ਕੰਮ ਰਹਿ ਗਿਆ, ਥੱਲੇ ਵਾਲੇ ਡਰੋਅ ਜਿਹੜੇ ਸਾਫ਼ ਕਰਨ ਵਾਲੇ ਰਹਿ ਗਏ ਉਹ ਕਰਾਂਗੇ। ਉੱਪਰਲੇ ਸਾਰਿਆਂ 'ਤੇ ਕੱਪੜਾ ਮਾਰਤਾ, ਬਸ ਬਾਹਰਲੇ ਜਿਹੜੇ ਤਾਕੀਆਂ ਦਰਵਾਜ਼ੇ ਨੇ ਇਹਨਾਂ ਦੇ ਉਹੀ ਸਾਫ਼ ਕਰਨੇ ਆਪਾਂ ਨੇ। ਅੰਦਰੋਂ ਕੋਈ ਵੀ ਨਾ ਡਰੋਅ ਕੱਢ ਕੇ ਸਾਫ਼ ਨਹੀਂ ਕਰਨਾ ਤੇ ਨਾ ਹੀ ਕੋਈ ਭਾਂਡਾ ਕੱਢ ਕੇ ਸਾਫ਼ ਕਰਨਾ, ਕਿਉਂਕਿ ਉਹ ਸਾਫ਼ ਪਏ ਨੇ, ਹੈ ਨਾ। ਤੇ ਡੇਲੀ ਤੇ ਤੁਹਾਨੂੰ ਪਤਾ ਹੀ ਆ, ਆਪਾਂ ਡੇਲੀ ਜਿੰਨੇ ਭਾਂਡੇ ਹੁੰਦੇ ਨੇ ਉਹ ਟਾਈਮ ਟੂ ਟਾਈਮ ਸਾਰੇ ਮਾਂਜ ਕੇ ਰੱਖਦੇ ਹਾਂ ਸੁਕਾ ਕੇ, ਤੇ ਜਿਹੜੇ ਮਤਲਬ ਕਦੇ ਕੋਈ ਕੰਮਕਾਰ ਦੇ ਵਿੱਚ ਭਾਂਡੇ ਵਰਤਦੇ ਆ ਉਹ ਵੀ ਕੱਢ ਕੇ ਸਾਫ਼ ਕਰਦੇ ਹਾਂ। ਥੱਕ ਗਈ ਮੈਂ ਤਾਂ, ਪੰਗਾ ਹੀ ਲੈ ਲਿਆ। 12:30 ਹੋ ਗਏ। ਲਓ ਜੀ, ਟਾਈਮ ਹੋ ਗਿਆ 5:21 ਹੋ ਗਏ।
ਪਾਣੀ ਨਹੀਂ ਹੈਗਾ, ਪੇੜ ਲਿਆ।
ਤੇ ਆਪਾਂ ਪੀਣ ਲੱਗੇ ਹਾਂ ਚਾਹ। ਮੈਂ ਥੋੜਾ ਟਾਈਮ ਸੌਂ ਗਈ ਸੀਗੀ, ਕੰਮ ਕਰਕੇ ਫਿਰ ਜਿਹਾ ਦੇ ਆਏ ਤੇ ਰੋਟੀ ਬਣਾ ਕੇ ਖਾ ਕੇ ਦਵਾਈ ਲੈ ਕੇ ਮੈਨੂੰ ਨੀਂਦ ਆ ਗਈ, ਮੈਂ ਪੈ ਗਈ। ਯਾਨੀ ਕਿ ਮੈਂ 4:30 ਵਜੇ ਉੱਠੀ, ਚਾਹ ਬਣਾਈ ਤੇ ਹੁਣ ਥੋੜ੍ਹੀ ਜਿਹੀ ਵੀਡੀਓ ਐਡੀਟਿੰਗ ਕਰਦੀ ਸੀ। ਵੀਡੀਓ ਹਾਲੇ ਵਿਚਾਲੇ ਰਹਿ ਗਈ ਐਡੀਟਿੰਗ ਕਰਦੀ। ਤੇ ਹੁਣ ਚਾਹ ਆ ਗਈ, ਚਾਹ ਆ ਗਈ, ਚਾਹ ਬਣਾ ਲਈ ਤੇ ਨਾਲ ਸਮੋਸੇ ਆ ਗਏ। ਆਪਾਂ ਸਮੋਸੇ ਖਾਂਦੇ ਹਾਂ, ਥੋੜ੍ਹਾ ਜਿਹਾ ਖਾ ਲੂੰਗੀ, ਜ਼ਿਆਦਾ ਨਹੀਂ ਖਾਊਂ, ਬੱਚੇ ਖਾ ਲੈਣਗੇ। ਲੈ ਕੇ ਆਏ ਬੇਟਾ। ਤੇ ਹੋਰ ਸੁਣਾਓ ਤੁਸੀਂ, ਕੀ ਹਾਲ ਚਾਲ ਆ? ਠੀਕ ਠਾਕ ਹੋ?
ਹੈਲੋ ਜੀ।
ਹੈਲੋ ਜੀ, ਇੱਧਰੋਂ ਵੀਡੀਓ ਨਹੀਂ ਵਧੀਆ ਆ ਰਹੀ।
ਹਨੇਰਾ, ਮੱਖੀਆਂ ਨੇ ਪਰੇਸ਼ਾਨ ਕਰੇ ਪਏ।
ਹਨੇਰਾ, ਇੰਨੀਆਂ ਮੱਖੀਆਂ ਨੇ ਸਾਡੇ ਘਰੇ ਤਾਂ। ਉਹ ਬਾਲਟੀ ਤੇ ਵੈਪਰ ਉੱਪਰੋਂ ਲਿਆਂਦੇ ਸੀ ਮੈਂ ਕਿਚਨ ਸਾਫ਼ ਕਰਨ ਨੂੰ, ਧੋਣ ਵਾਸਤੇ। ਹਾਂ, ਤਾਂ ਹੀ ਤੂੰ ਅੰਦਰ, ਮੈਂ ਵੀ ਕਿ ਅੰਦਰ ਕਿਹਦੇ ਨਾਲ ਬੋਲੀ ਜਾਂਦਾ ਵੀ ਕੋਈ ਫੋਨ ਵੀ ਨਹੀਂ ਹੈਗਾ, ਤੇ ਉਹਦੇ ਵਿਜੇ ਹਜ਼ਾਰ ਨੂੰ ਫੋਨ ਆ ਗਿਆ। ਉਹ ਮੱਖੀਆਂ ਨਾਲੇ ਤੇ ਅੰਦਰ ਅਲਝਿਆ ਪਿਆ, ਮੱਖੀਆਂ ਨੂੰ ਲੜੀ ਜਾਂਦਾ। ਇੰਨੀਆਂ ਮੱਖੀਆਂ ਨੇ, ਸਵੇਰੇ ਆਪਾਂ ਕਿੰਨੀਆਂ ਹਿੱਟ ਮਾਰ ਕੇ ਮਾਰੀਆਂ ਸੀ, ਓਨੀਆਂ ਹੀ ਆ ਹੁਣ ਫੇਰ ਫਿਰਦੀਆਂ ਨੇ।
ਹਾਂ, ਉਨੀ ਫਿਰ।
ਦਰਵਾਜ਼ਾ ਜਿੰਨਾ ਕਿ ਮਾੜਾ ਜਿਹਾ ਦਰਵਾਜ਼ਾ ਖੋਲਦੇ ਆ, ਉਹਦੇ ਨਾਲ ਜਦ ਹੀ ਘੱਟ ਤੋਂ ਘੱਟ 100 ਮੱਖੀ ਅੰਦਰ ਆ ਵੜਦੀ ਆ।
ਹਿੱਟ ਨਹੀਂ ਮਾਰਨੀ ਚਾਹੀਦੀ, ਮੱਖੀਆਂ ਇਕੱਠੀਆਂ ਹੋ ਕੇ ਮਾਰਦੀਆਂ।
ਮੇਰੀ ਤਾਂ ਸਲਾਹ ਵੀ ਹੁਣ ਹਨੇਰਾ ਹੋ ਜਾਣਾ, ਹਨੇਰਾ ਹੋਏ ਤੇ ਹੁਣ ਲਾਈਟ ਲੂਟ ਕੋਈ ਨਹੀਂ ਲਾਉਣੀ, ਹਿੱਟ ਮਾਰ ਦੋ, ਸਾਰੀਆਂ ਮਰ ਜਾਣਗੀਆਂ।
ਨਹੀਂ ਲਾਈਟ ਬੰਦ।
ਤੇ ਲਓ ਜੀ, ਜੇ ਸਮੋਸੇ ਕੱਢਦਾ ਆਪਾਂ ਖਾ ਲਈਏ।
ਠੀਕ ਹੈ।
ਦੱਸ ਕਿੰਨੇ ਘੱਟ ਆ।
ਕਿੰਨੇ
ਤਿੰਨ।
ਇੱਕ ਮੈਂ ਦੇ ਦੇ।
ਇਹ ਫਿਰ ਮੈਂ ਲੈ ਆਇਆ ਆਪਦੇ ਹਿੱਸੇ ਬਹਿੰਦੇ ਵੀ ਇੱਕ ਇੱਕ ਖਾ ਲੈਣ।
ਨਹੀਂ, ਚਾਰ ਹੀ ਨੇ।
ਚਾਹੇ ਇਹ ਜਿਹੇ ਤਾਂ ਫਿਰ ਇੱਕ ਇੱਕ ਤੈਨੂੰ ਕਿਹਾ ਤਾਂ ਹੈਗਾ, ਹਿੱਸੇ ਬਹਿੰਦੇ ਲੈ ਕੇ ਆਇਆ। ਇੱਧਰੋਂ ਵੀਡੀਓ ਨਹੀਂ ਵਧੀਆ ਆਉਂਦੀ।
ਚੱਲ ਖਾ ਲਾ ਤੂੰ।
ਨਹੀਂ, ਪਰਚ ਉਹ ਥੱਲੇ ਦਬੀ ਹੋਈ ਨੇ ਛੋਟੇ ਛੋਟੇ।
ਲਿਆ ਫੜਾ ਉਹਦੇ।
ਆਏ ਆਏ ਖਾਓ। ਤਾਜ਼ੇ ਨੇ, ਤਾਜ਼ੇ ਨੇ।
ਸਮੋਸਾ ਮੋਟੂ ਪਤਲੂ ਆ ਬੈਠੇ ਨੇ, ਮੋਟੂ ਪਤਲੂ।
ਆ
ਏ ਤੱਤਾ ਪਿਆ, ਤੱਤਾ ਤੱਤਾ।
ਚਾਏ ਚਾਏ ਕੇ ਸਾਥ ਸਮੋਸਾ। ਕਿੱਥੇ ਆ ਸੌਸ? ਗਾਇਸ ਸੌਸ ਖੋਲੀ ਨਹੀਂ ਗਈ, ਜਾਂ ਕੌਲੀ ਲੈ ਕੇ ਜਾ।
ਇੱਥੇ ਆ ਕਿਆ ਤੂੰ ਮੈਨੇ ਹੀ ਗਾ ਤੋਂ ਕੱਢ ਲੈ ਚਾਰ ਹੀ ਤੂੰ ਖਾ ਲੇਗਾ।
ਇੱਥੇ ਰੱਖੀ, ਇੱਥੇ ਰੱਖੀ ਸੀ।
ਉਹ ਲੈ ਗਿਆ ਉਹਦੇ, ਉਹੀ ਖੋਲ ਲੋ, ਜਾਂ ਕੌਲੀ ਲੈ ਕੇ ਆ।
ਸਾਰੇ ਠੰਡੇ ਕਰ ਦੇਣੇ ਨੇ।
ਹੋ ਵੀ ਗਿਆ ਠੰਡੇ ਦਾ, ਸਮੋਸੇ ਠੰਡੇ ਵੀ ਹੋ ਗਏ।
ਲੋ।
ਚੱਲ ਆ ਜਾ, ਇਹਦੀ ਪਲੇਟ 'ਚ ਸਾਈਡ ਤੇ ਪਾ ਲੈਂਦੇ। ਆ ਜਾ, ਆ ਜਾ, ਰਹਿਣ ਦੇ।
ਲੋ।
ਇਹ ਰੰਗੇ ਆ ਦਿੱਤਾ ਪਿਆ।
ਮੈਂ ਖਾ ਲਾਂ?
ਤੇ
ਆਹੋ।
ਆਏਂ ਕਰਦੀ ਆ, ਝੱਗਾ ਝੱਗਾ ਖਾ ਲੈਨੀ ਆ।
ਇਹ ਤਾਂ ਮੇਰਾ ਕੰਮ ਨਹੀਂ ਪਿਆ ਕੋਈ।
ਹੂੰ।
ਕਿਉਂ ਤੂੰ ਸਾਰਾ ਖਾਈ ਆਪਦਾ? ਇਹਨਾਂ ਦੇ ਲੈ ਕੇ ਆ।
ਲਵਲੀ।
ਹਾਂ,
ਬੱਲੀ ਬਾਈ ਤੋਂ ਦਿੱਤੇ ਉਹਨੇ ਰਾਤ।
ਜਿੱਦਣ ਸਾਨੂੰ ਉਦਣ ਅਸੀਂ ਦਵਾਈ ਨੂੰ ਗਏ ਸੀ, ਆਹ ਵਾਰ ਤੋਂ ਅਗਲੀ ਵਾਰ ਪਹਿਲਾਂ।
ਹਾਂ
ਮੈਂ ਕਿਹਾ ਨਿਆਣਿਆਂ ਨੂੰ ਘਰੇ ਜਾ ਕੇ ਏਡੀ ਛੇਤੀ ਕੀ ਬਣਾਉਂਗੀ, ਉਦਣ ਆਪਣੇ ਆਟਾ ਵੀ ਨਹੀਂ ਸੀਗਾ ਹਨਾ, ਵੀ ਏਡੀ ਛੇਤੀ ਚੌਲ ਵੀ ਨਹੀਂ ਬਣਨੇ, ਭੁੱਖ ਲੱਗੀ ਹੋਊਗੀ। ਐਂ ਕਿਹਾ ਚੱਲ ਸਮੋਸੇ ਜਾਂ ਬ੍ਰੈਡ ਲੈ ਚੱਲਦੇ ਆ। ਮੈਂ ਇਹਨਾਂ ਨੂੰ ਪੁੱਛਿਆ ਕਿੰਨਾ ਕੁ ਟਾਈਮ ਲੱਗ ਜੂ ਸਮੋਸੇ ਜਾਂ ਬ੍ਰੈਡ ਲੈਣ ਵਾਸਤੇ, ਕਹਿੰਦੇ ਗਰਮ ਕਰਕੇ ਦੇਣਗੇ, 10 ਤੋਂ 15 ਮਿੰਟ ਲੱਗਣਗੇ। ਮੈਂ ਕਿਹਾ ਨਹੀਂ, ਘਰ ਨੂੰ ਚੱਲੋ ਵੀ ਕੋਈ ਫਲ ਲੈ ਲੈਂਦੇ ਆ। ਫਲ ਲੈਣ ਲੱਗੇ ਬਾਜ਼ਾਰ ਦੇ ਵਿੱਚੋਂ, ਉੱਥੋਂ ਵਧੀਆ ਨਹੀਂ ਮਿਲੇ, ਫਿਰ ਅਸੀਂ ਮੂਹਰੇ ਆ ਕੇ ਲਏ ਹਨਾ। ਨਾ ਰਹਿ ਗਈ ਗੱਲ, ਇਹ ਕਹਿੰਦੇ ਆਪਾਂ ਲੱਡੂ ਲੈ ਲੈਂਦੇ ਹਾਂ, ਨਿਆਣੇ ਖੁਸ਼ ਹੋ ਕੇ ਖਾ ਲੈਣਗੇ, ਨਾ ਰੱਜ ਜਾਣਗੇ ਹਨਾ।
ਹਾਂ,
ਲੱਡੂ ਲੈਣ ਲਈ ਸਾਡੇ ਕੋਲ ਹੋਟਲ, ਉਹ ਹੋਟਲ ਲੰਘ ਗਿਆ, ਉਹ ਦੂਸਰੀ ਇੱਕ ਸ਼ਾਪ ਜੀ ਸੀਗੀ ਬੇਕਰੀ, ਉਹਨਾਂ ਦੇ ਵਧੀਆ ਤਾਂ ਹੋਣਗੇ ਲੱਡੂ, ਉਹਨਾਂ ਦੇ ਦੂਏ ਲੱਡੂ ਸੀ ਉਹ ਪੈਕਿੰਗ ਜੀ ਵਾਲੇ, ਉਹ ਨਾਲੇ ਮਹਿੰਗੇ ਮਿਲਦੇ ਆ, ਨਾਲੇ ਉਹਦੇ ਵਿੱਚ ਹੁੰਦੇ ਥੋੜ੍ਹੇ ਹੀ ਆ ਪੈਕਿੰਗ 'ਚ।
ਉਹ ਵਧੀਆ।
ਕੀ ਪਤਾ ਕੱਦੇ ਕੁ ਬਣੇ ਹੁੰਦੇ ਨੇ।
ਆਪਾਂ ਨੂੰ ਕੀ ਪਤਾ ਕਦੋਂ ਦੇ ਬਣੇ ਹੋਏ ਨੇ। ਅਸੀਂ ਆਉਂਦੇ ਆਉਂਦੇ ਫਿਰ ਕੇਲੇ, ਅੰਬ ਤੇ ਤਰਬੂਜ ਲੈ ਕੇ ਆਏ ਹਨਾ।
ਹੂੰ।
ਕੀ ਲਾਲਚ ਲੱਗਿਆ, ਰਹਿਣ ਦਿੰਦੇ।
ਨਾ ਇੱਥੇ ਡੱਬੀ ਸਾਰੀਆਂ ਹੀ ਖਾਲੀ। ਮੂਸੇਵਾਲ ਸਾਹਿਬ। ਮੂੰਹ ਚੋਂ ਕੱਢ ਲੜ।
ਹੂੰ।
ਸੋਹਣੀ ਬੰਨੀ ਆ। ਕੀ ਕਰਨਾ, ਸਿਰ ਢਕਣਾ?
ਹੂੰ।
ਮੈਂ ਮੈਨੂੰ ਗਰਮੀ ਲੱਗੀ ਜਾਂਦੀ ਆ ਬਾਹਲੀ ਜ਼ਿਆਦੇ।
ਕਿਉਂ? ਹੁਣ ਵਾਲ ਗੰਨਾ।
ਇਹਨੂੰ ਉਹ ਪੂਣੀ ਨੂੰ ਬਟੇ ਕਾਤੇ ਦੇ ਲੈਣਾ ਪੱਗ ਨੂੰ? ਰੋਜ਼ ਬੰਨਿਆ ਕਰ, ਫਿਰ ਆਪੇ ਬੰਨਣੀ ਆ ਜੂ।
ਉਹ ਇਹ ਤੋਂ ਢਿੱਲਾ ਕਰਤਾ ਨਾਲ।
ਤੂੰ ਕੀ ਦੇਖਣਾ?
ਠੀਕ ਹੈ।
ਲਾੜਾ ਉਧਰ ਕਿੰਨਾ ਛੱਡਿਆ ਹੋਇਆ, ਇੱਧਰ ਛੋਟਾ ਰਹਿ ਗਿਆ।
ਹਾਏ ਮੱਖੀਆਂ ਨੇ ਮੈਨੂੰ।
ਫੇਰ ਗਰਮੀ ਪਤਾ ਕਿੰਨੀ, ਅੰਦਰ ਬਹਿ ਜਾਓ। ਟੈਟ ਵਾਲੀ ਬੰਦਾ ਪੱਗ, ਲੜ ਵੀ ਨਹੀਂ ਵਿੱਚ ਦੇ ਹੁੰਦਾ। ਬਾਹਰੋਂ ਸਬਜ਼ੀ ਤੋੜ ਕੇ ਲੈ ਕੇ ਆਉਂਦੇ ਆ, ਇਹਨਾਂ ਨਾਲ ਲੈ ਕੇ ਜਾਂਦੇ ਆ। ਬਾਹਰ ਪਾਣੀ ਲਾਇਆ ਹੋਇਆ ਗਿੱਲਾ, ਹੋਰ ਮੈਂ ਤਾਂ ਧੁੱਸ ਜੂੰਗੀ ਵਿੱਚੇ। ਗਰਮੀ ਇੰਨੀ ਜ਼ਿਆਦਾ ਲੱਗਦੀ ਆ ਬਹੁਤ, ਮੈਨੂੰ ਤਾਂ ਐਂ ਲੱਗਦਾ ਜਿੱਦਾਂ ਵੀ ਜੂਨ ਜਾਣ ਦਾ ਮਹੀਨਾ ਚੱਲਦਾ। ਕਿ ਭੁੱਲ ਤਾਂ ਨਹੀਂ ਗਏ, ਮਈ ਹੋਈ ਹੈ ਕਿ ਜੂਨ?
ਜੂਨ ਕਹਿੰਦੀ ਆ। ਜੂਨ ਆ।
ਮਈ ਆ, 16 ਮਈ, 16 ਮਈ ਅੱਜ, 16 ਮਈ। ਮੇਰਾ barthday ਆ ਰਿਹਾ। ਗਿਫਟ ਖਰੀਦਣ ਦੀ ਨਾ ਖੇਚਲਾ ਕਰਿਓ, ਜਵੈਨ ਬਟਨ ਤੇ ਜਵੈਨ ਕਰਕੇ ਪੈਸੇ ਪਾ ਦਿਓ, ਠੀਕ ਹੈ ਜੀ? ਮੈਨੂੰ ਸੈਂਡ ਕਰ ਦਿਓ ਗਿਫਟ, ਮੈਂ ਆਪੇ ਲੈ ਲੂੰਗੀ। ਮੇਰਾ barthday ਆ ਰਿਹਾ ਆ, ਬਸ ਥੋੜੇ ਕੁ ਦਿਨ ਰਹਿ ਗਏ।
ਜਿੰਨੀ ਗਰਮੀ ਆ ਉਨੀ ਸੂੰ ਭਾਈ ਕਪੱਤੀ।
ਹਾਏ ਹਾਏ ਗਰਮੀ।
ਹਾਏ ਗਰਮੀ, ਹਾਏ ਹਾਏ, ਕੀ ਆ ਉਹ? ਹਾਏ ਹਾਏ, ਹੋਏ ਹੋਏ ਹੋ ਹੋਏ ਹੋਈ ਆ। ਹਾਂ, ਇੱਥੇ ਤਾਂ ਪਾਣੀ ਆ ਗਿੱਲਾ ਪਿਆ। ਦੇਖਦੇ ਆ ਕਿੱਥੇ ਸਬਜ਼ੀ ਲੱਗੀ ਹੋਈ ਆ। ਕਹਾਂ ਹੈ?
ਆ ਤੋੜਾ ਵਿੱਚ ਵੜ ਕੇ ਤੋੜ।
ਇੱਕ ਤਾਂ ਉਹ ਲੱਗਿਆ ਹੋਇਆ ਉੱਥੇ ਇੱਕ। ਮੈਨੂੰ ਪਤਾ ਨਹੀਂ ਪਾਣੀ ਦੀ ਪਿਆਸ ਲੱਗੀ ਹੈ, ਪਤਾ ਨਹੀਂ ਕੀ ਹੋਇਆ ਹੋਇਆ।
ਗਰਮੀ ਆ, ਗਰਮੀ ਤਾਂ ਦੁਨੀਆ ਲੱਗਦੀ ਹੈ ਤੇ ਉਹ ਨਹਾ ਲਿਆ ਨਾਲੇ।
ਮੈਂ ਤਾਂ ਜ਼ਿਆਦਾ ਗਲੀ ਜਾਂਦੇ ਆ।
ਐ ਕੱਦੂ ਪਤਾ ਨੀ ਕਾਹਤੇ ਗਲੀ ਜਾਂਦੇ। ਨਹੀਂ ਤਾਂ ਵੇਚਣ ਜਾਇਆ ਕਰੀਏ।
ਅੱਗ ਹਾਲੇ ਤੱਕ ਚੱਲਦੀ ਆ। ਅੱਗ ਲਾਤੀ ਬਈ ਅਸੀਂ ਤਾਂ ਖੇਤਾਂ 'ਚ, ਉਹ ਉੱਥੇ ਉਹ ਚੱਲਦਾ।
ਆ ਵੀ ਏਕਣ ਹੋ ਜਾਂਦਾ।
ਦੇਖ ਲਓ ਸੁਨਹਿਰੇ ਖੇਤ, ਪਹਿਲਾਂ ਹਰੇ ਖੇਤ, ਫਿਰ ਸੁਨਹਿਰੇ ਖੇਤ, ਫਿਰ ਹੁਣ ਕਾਲੇ ਖੇਤ। ਟਾਂਡੀ ਸਿੰਜਤੀ ਇਹਨਾਂ ਨੇ, ਟਾਂਡੀ ਟਾਂਡੀ ਸਿੰਜਤੀ ਇਹਨਾਂ ਨੇ।
ਫੇਰ ਇਹਨਾਂ ਨੇ ਗੋਰੇ ਖੇਤ ਹੋ ਜਾਣਾ। ਆ ਦੋ ਆ ਨਹੀਂ ਜੀ।
ਤੋੜ ਲਓ, ਤੋੜ ਲਓ। ਆ ਦੇ ਆ ਚੱਪਣ ਕੱਦੂ ਤਾਂ ਇੰਨੇ ਇੰਨੇ ਹੀ ਤੋੜੀ ਦੇ ਨੇ।
ਦੇਖ ਲਓ ਜੀ, ਮੈਂ ਉਦਣ ਮੰਗੂ ਗਾਂ ਬਣ।
ਨਾ ਫਿਰ ਉਧਰ ਇੰਨੇ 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 ਕੁ ਬਤਾਊਂ ਸੀਗੇ, ਉਹਨਾਂ ਦਾ ਮੈਂ ਕੀ ਕਰਨਾ ਸੀ? ਇੰਨੇ ਇੰਨੇ ਕੁ ਬਤਾਊਂ ਤੁਸੀਂ ਦੇਖ ਲਓ। ਆ ਹੁਣ 1.5 ਇੰਚ ਵੀ ਨਹੀਂ ਹੋਣਾਗਾ।
ਇਹ ਦੇਖ ਲਓ ਜੀ, ਮੇਰੇ ਤੇ ਬਹੁਤ ਗੁੱਸਾ ਕਰ।
ਗੁੱਸਾ ਤਾਂ ਫਿਰ ਕਰੂੰਗੀ ਹੋਈ। ਆਓ ਖੀਰਾ ਤੋੜੋ, ਆਓ ਖੀਰਾ ਵੀ ਤੋੜੋ, ਖੀਰਾ ਲੱਗਿਆ ਹੋਇਆ।
ਜੂਨ ਦੇ ਮਹੀਨੇ 'ਚ ਜੰਮੀ। ਉਹ ਤਾਂ ਪਤਲਾ।
ਪਤਲਾ ਕਿ ਫਿਰ ਉਹਨੇ ਪੱਕ ਜਾਣਾ 2 ਦਿਨ ਨੂੰ।
ਇੱਕ ਤਾਂ ਲੈ ਗਿਆ ਸੀ, ਉਹ ਖਾਧਾ ਵੀ ਨੀ।
ਹੁਣ ਖਾਵਾਂਗੇ ਰਾਤ ਨੂੰ।
ਇਹ ਬਹੁਤੇ ਗੱਟੇ ਗੱਡੀਆਂ ਕਰਨਾ ਕਿੰਨਾ।
ਸਬਜੀ ਸਬਜੀ ਸਬਜੀ। ਉਹ ਮੱਕੀ ਨੂੰ ਕੀ ਹੋ ਗਿਆ? ਸੇਕ ਲੱਗ, ਸੇਕ ਲੱਗ ਗਿਆ, ਸੇਕ ਲੱਗ ਗਿਆ, ਸੇਕ।
ਓਹੋ, ਸੇਕਾ ਲੱਗੀ। ਟਮਾਟਰ ਹੈਗੇ?
ਟਮਾਟਰ ਨਹੀਂ, ਲਾਲ ਤਾਂ ਮੁੱਕ ਗਏ ਆਪਣੇ, ਮੁੱਲ ਵਾਲੇ ਤਾਂ ਮੁੱਕ ਗਏ।
ਫਿਰ ਉਧਰੋਂ ਲਿਆਵਾਂ ਤੋੜ ਕੇ।
ਉਧਰੋਂ ਲੈ ਆਓ। ਚੱਲ ਮੈਂ ਵੀ ਚੱਲਾਂ,
ਚੱਲ, ਉਹ ਵੀ ਗਿੱਲਾ ਹੀ ਹੈ।
ਚੱਲਦੇ ਸ਼ਾਰਟਕੱਟ ਮਾਰ ਦਿੰਦੇ ਇੱਥੇ ਇੱਕ ਖਾਲ ਗਿੱਲਾ।
ਭਰਿੰਡੀਆਂ ਤਾਂ ਫੇਰ ਤੋੜ।
ਉਹ ਪੇਠਾ ਜਿਹਾ ਕਿਵੇਂ ਆ ਉੱਥੇ ਕਿੱਕ ਲੱਗਿਆ ਹੋਇਆ ਦੀਂਦਾ ਤੀ ਮੈਨੂੰ।
ਉਹ ਸੋ ਤਾਂ ਗਿਆ।
ਲੰਬੇ ਲੰਬੇ ਪੇਠੇ ਆ, ਲੰਬੇ ਲੰਬੇ।
ਹਾਂ, ਇੱਥੇ ਆ ਗਏ ਤਾਂ ਭੋਰ ਆ ਗਿਆ।
ਇਹਦੇ ਵਿੱਚ ਪਾ ਲਾਂਗੇ, ਤੋੜ ਲਓ ਭੋਰਾ ਆਪਣੀ ਹੁਣ ਦੇ ਡੰਗ ਸਰ ਜੂ। ਮੁੰਡੇ ਸਵੇਰੇ ਚਮਚਾ ਬਚ ਜੂ, ਚਟਣੀ ਜਿਹੀ ਆਂ ਖਾ ਲਾਂਗੇ। ਅੱਜ ਕੱਲ੍ਹ ਤਾਂ ਥੋੜੀ ਥੋੜੀ ਉਹ ਖਾਂਦੇ ਆ ਵੀ, ਬਟ ਚਟਣੀ 'ਚ ਮੰਗੂ ਜੇ ਯਾਰ ਨੂੰ ਚਮਚਾ ਇਹ ਚੋਂ ਬਚਾ ਲਾਂਗੇ। ਜੀਭ ਨੂੰ ਕੀ ਹੋਇਆ, ਬਤਾ ਲਾਂਗੇ, ਬਚਾ ਲਾਂਗੇ। ਚਲੋ ਫਿਰ। ਪਤਾ ਨਹੀਂ ਪਾਣੀ ਦੀ ਪਿਆਸ ਲੱਗੀ ਹੈ, ਪਤਾ ਨਹੀਂ ਕੀ ਹੋਇਆ।
ਚਲੋ ਜੀ। ਗਰਮੀ ਵੱਧਾ
ਸੰਗ ਜਿਹਾ ਸੁੱਕਦਾ। ਮੈਂ ਤਾਂ ਜੀ ਕਰਦਾ ਮੈਂ ਤਾਂ ਬਸ ਕੂਲਰ ਮੂਹਰੇ ਬਹਿ ਜਾ।
ਆ ਤੇ
ਅੱਜ ਤਾਂ ਮੈਂ ਕੂਲਰ ਲਾ ਕੇ ਰੋਟੀ ਪਕਾਉਂ।
ਇੱਧਰ ਕੱਢੋ।
ਅੱਜ ਮੈਂ ਕਿਚਨ 'ਚ ਸਫਾਈ ਕਰਦੀ ਸੀ, ਪੂਰਾ ਦਿਨ ਪੱਖਾ ਚਲਾਇਆ,
ਦਾ ਹਾਂ, ਦੇਖੀ ਹੁਣ ਦਿਨਾਂ 'ਚ ਵੱਧਦੀਆਂ
ਕੱਕੜੀਆਂ ਲੱਗੀਆਂ ਹੋਈਆਂ। ਚਲੋ ਲਓ ਜੀ, ਇੱਥੋਂ ਸਬਜ਼ੀ ਅਸੀਂ ਤੋੜ ਲਈ।
ਕੱਕੜੀਆਂ।
ਸ਼ਿਮਲਾ ਮਿਰਚ ਵੀ ਇੱਕ ਮੈਨੂੰ ਲੱਗੀ ਹੋਈ ਸੀਗੀ, ਇੱਕ ਵੀ ਨਹੀਂ, ਦੋ ਨੇ।
ਦੋ ਨੇ।
ਤੋੜਨਾ
ਨਾ, ਹੋਰ ਬੜੀਆਂ ਹੋ ਜਾਣ। ਆ ਚੁੰਨੀ ਕਾ ਲਵੇੜ ਜਾਂਦੀ ਥੱਲੇ।
ਚੁੰਨੀ ਲਿਬੜ ਗਈ ਚੁੰਨੀ। ਹਾਂ ਚਲੋ ਹੋਇਆ ਤੇ ਸੋਹਣੇ ਹੋ ਗਏ ਸਾਰੇ ਬੂਟੇ, ਹਰੀਆਂ ਮਿਰਚਾਂ।
ਵੱਧ ਸੰਘਣੇ ਲੱਗੇ ਪਤਾ
ਚੱਲ ਕੋਈ ਗੱਲ ਨਹੀਂ, ਚਲੋ ਘਰ ਨੂੰ ਚੱਲੀਏ।
ਨਹੀਂ ਕੱਢ ਦਾਂਗੇ।
ਤੋੜ ਤਾਂ ਲਈ ਅਸੀਂ ਸਬਜ਼ੀ, ਸ਼ਾਰਟ ਵੀਡੀਓ ਬਣਾ ਲਈ। ਚਲੋ ਜਲਦੀ ਜਲਦੀ, ਧੁੱਦਲ ਵਾਲੀ ਆ, ਪੈਰ ਲਿਬੜਦੇ
ਧੁੱਪ ਹਜ਼ਾਰ ਟਰਾਲੀ ਮੰਗਦੀ।
ਬਾਹਲੀ ਬਾਹਲੀ ਮਿੱਟੀ ਆ।
ਅਜੇ ਤਾਂ ਲੋਕਾਂ ਨੇ ਲਿਓ ਕੱਢਣਾ ਤਾਂ ਮੈਂ ਪਾਣੀ ਲੈ ਤੇ ਉੱਠ ਖੜੇ ਤਾਂ ਮੱਕੀ ਦੇਖਣ ਨੂੰ ਸਿੱਧੀ ਜੀ ਲੱਗਦੀ ਸੀ।
ਸਫੈਦੇ ਸੋਹਣੇ ਹੋ ਗਏ ਆਪਣੇ, ਸੋਹਣੀ ਹੋ ਗਈ ਵਧੀਆ। ਨਵੇਂ ਪੱਠੇ ਬੀਜੇ ਦਿਖਾਵਾਂ ਤੁਹਾਨੂੰ ਆਦੇ।
ਉਹ ਪਰੇ ਨਹੀਂ ਤਲਿਆ ਐ ਜਾਂ ਕਬੂਤਰ ਬਹੁਤ ਰੀਝ ਨਾਲ ਦਾਣਾ ਚੁੱਕ ਕੇ ਲੈ ਕੇ ਗਏ ਨੇ ਇਹ ਚੋਂ।
ਹਾਏ ਹਾਏ, ਬਹੁਤ ਰੀਝ ਨਾਲ।
ਜਿਵੇਂ ਵੀ ਆਪਾਂ ਕੋਈ ਚੀਜ਼ ਚੋਂ
ਟਾਈਮ ਬਹੁਤ ਹੋ ਗਿਆ, ਆਪਾਂ ਅੱਜ ਦੇ ਵਲੌਗ the and ਇੱਥੇ ਹੀ ਕਰ ਦੇਣਾ ਹੁਣ।
ਚੀਜ਼ ਚੁਗਦੇ ਹੁੰਦੇ ਆ, ਉੱਕਣ ਚੁਗੇ ਆ।
ਹੁਣ ਮੈਂ ਸਬਜ਼ੀ ਕੱਟੂੰਗੀ, ਬਣਾਉਂਗੀ। ਇਹ ਪਤਾ ਨਹੀਂ ਕੀ ਕਹੀ ਜਾਂਦੇ ਆ,
15 ਕਿਲੋ ਮੱਕੀ ਪਈ ਦੀ ਨਹੀਂ, ਕਿੰਨੀ ਸੰਘਣੀ ਹੁੰਦੀ।
ਮੇਰੀ ਤਾਂ ਨਹੀਂ ਸੁਣਦੇ, ਮੈਂ ਉਹਨਾਂ ਦੀ ਨਹੀਂ ਸੁਣਦੀ।
ਆਹ ਦੇਖ, ਆਹ ਦੇ ਬੱਚੇ ਕਿੱਡੇ ਕਿੱਡੇ ਨੇ।
ਚੱਲ ਹੁਣ ਉਹ ਬੱਚੇ ਫੇਰ ਦਿਖਾਵਾਂਗੇ, ਮੈਨੂੰ ਤਾਂ ਆਪ ਨਹੀਂ ਦਿੰਦੇ। ਤੇ ਚਲੋ ਜੀ, ਆਪਾਂ ਅੱਜ ਦੇ ਵਲੌਗ the and ਇੱਥੇ ਹੀ ਕਰਦੇ ਹਾਂ। ਹੁਣ ਮੈਂ ਸਬਜ਼ੀ ਕੱਟੂੰਗੀ ਤੇ ਕੱਟ ਕੇ ਬਣਾਉਂਗੀ ਤੇ ਫਿਰ ਰੋਟੀ ਬਣਾ ਕੇ ਖਾਵਾਂਗੇ। ਖਾ ਕੇ ਫਿਰ ਆਪਾਂ ਨੇ ਲੋਟ-ਪੋਟ ਹੋ ਕੇ ਸੌਂ ਜਾਣਾ। ਠੀਕ ਆ ਜੀ, ਉਮੀਦ ਆ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊ। ਵਧੀਆ ਲੱਗਿਆ ਤਾਂ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਠੀਕ ਆ ਜੀ, ਚੈਨਲ ਤੇ ਪਹਿਲੀ ਵਾਰੀ ਆਏ ਹੋ,
ਸਬਸਕ੍ਰਾਈਬ ਕਰ ਲਿਓ ਜੀ, ਕਮੈਂਟ ਕਰ ਦਿਓ ਕਿਹੋ ਜਿਹੇ ਬਲੌਗ ਲੱਗਦੇ ਆ, ਅਸੀਂ ਕਿਹੋ ਜਿਹੇ ਲੱਗਦੇ ਆ ਜੀ।
ਕਰ ਦਿਓ ਜੀ। ਠੀਕ ਆ ਜੀ, ਮਿਲ ਬਾਏ ਬਾਏ, ਬਾਏ ਕਰ ਦਿਓ, ਬਾਏ ਕਰ ਦਿਓ।
ਤੁਹਾਨੂੰ ਪਸੰਦ ਆਉਂਦੇ ਆ। ਬਾਏ ਬਾਏ ਜੀ।